ਸਾਡੇ ਨਾਲ ਜੁੜੇ ਰਹਿਣ ਦੇ ਲਈ YouTube ਦਾ ਚੈਨਲ ਅੰਮ੍ਰਿਤ ਬਾਣੀ ਸੇਵਾ ਦਾ ਜਰੂਰ ਸਬਸਕ੍ਰਾਈਬ ਕਰੋ ਤੇ ਬੈਲ ਬਟਨ ਜਰੂਰ ਪ੍ਰੈਸ ਕਰੋ ਤਾਂ ਕਿ ਤੁਹਾਡੇ ਤੱਕ ਸਾਡੀ ਨਵੀਂ ਨੋਟੀਫਿਕੇਸ਼ਨ ਜਲਦੀ ਪਹੁੰਚ ਸਕੇ ਜਿਵੇਂ ਜਮਨਾ ਨਦੀ ਦੇ ਕਿਨਾਰੇ ਬੈਠ ਕੇ ਗੁਰੂ ਗੋਬਿੰਦ ਸਿੰਘ ਜੀ ਆਪਣੇ ਵੀ ਬਾਣੀ ਉਚਾਰਨ ਕਰਦੇ ਸੀ ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਜੋ ਵੀ ਬਾਣੀ ਹੈ ਆਪਾਂ ਜੋ ਰੋਜ਼ ਪਾਠ ਕਰਦੇ ਆ ਉੱਥੇ ਹੀ ਉਚਾਰਨ ਕੀਤੀ ਹੈ ਉਹਨਾਂ ਨੇ ਕੌਂਟਾਸ ਸਾਹਿਬ ਵਿੱਚ ਇਨ ਸਾਲ ਲਗਾਤਾਰ ਗੁਰੂ ਗੋਬਿੰਦ ਸਿੰਘ ਜੀ ਪੜਤਾ ਸਭ ਵਿਚ ਰਹੇ ਉੱਥੇ ਫਿਰ ਰੋਜ਼ ਬਾਣੀ ਉਚਾਰਨ ਹੁੰਦੀ ਸੀ ਜਿਹੜੇ ਲਿਖਾਰੀ ਕਵੀ ਸਿਓ ਨਾਲ ਲਿਖਦੇ ਰਹਿੰਦੇ ਸੀ ਇਸ ਨੂੰ ਪਹਿਲੀ ਬਾਣੀ ਹੈ Jap Sahib ਜੋ ਆਪਾਂ ਰੋਜ਼ ਨਿਤਨੇਮ ਵਿੱਚ ਪੜਦੇ ਹਾਂ ਉਸ ਤੋਂ ਬਾਅਦ ਅਕਾਲ ਉਸਤਤ ਹੈ ਜਿਸ ਦੇ ਵਿੱਚੋਂ ਅਸੀਂ ਸਵੇઈએ ਦਾ ਪਾਠ ਰੋਜ਼ ਕਰਦੇ ਹਾਂ ਉਸ ਤੋਂ ਅਗੇ ਚੰਡੀ ਦੀ ਵਾਰ ਜੋ ਖਾਸ ਸਾਰੀ ਦੁਨੀਆ ਵਿੱਚ ਸਭ ਤੋਂ ਪਹਿਲਾ ਅਰਦਾਸ ਹੁੰਦੀ ਹੈ ਸਾਰੀ ਦੁਨੀਆ ਵਿੱਚ ਉਹ ਅਰਦਾਸ ਇਹਦੇ ਵਿੱਚੋਂ ਹੀ ਸ਼ੁਰੂ ਹੁੰਦੀ ਹੈ ਪ੍ਰਥਮ ਬਗੋਤਿਸੰਬਰ ਦੇ ਗੁਰੂ ਨਾਨਕ ਲਈ ਤੇ ਆਏ ਗੁਰੂ ਗੋਬਿੰਦ ਸਿੰਘ ਚੰਡੀ ਦੀ ਵਾਰ ਦੀ ਪਹਿਲੀ ਪੋੜੀ ਜੋ ਹੈ ਪ੍ਰਥਮ ਬਗੋਤਿਸੰਬਰ ਦੇ ਗੁਰੂ ਨਾਨਕ ਲਈ ਤੇ ਆਏ ਇਹ ਸਾਰੀ ਦੁਨੀਆ ਵਿੱਚ ਅਰਦਾਸ ਦੇ ਵਿੱਚੋਂ ਹੀ ਸ਼ੁਰੂ ਹੁੰਦੀ ਹੈ ਫਿਰ ਉਸ ਤੋਂ ਬਾਅਦ ਬਚਿੱਤਰ ਨਾਟਕ ਹੈ ਜਿਸ ਦੇ ਵਿੱਚ ਗੁਰੂ ਗੋਬਿੰਦ ਸਿੰਘ ਨੇ ਆਪਣੀ ਆਤਮ ਕਥਾ ਖੁਦ ਆਪ ਉਚਾਰਨ ਕਰਕੇ ਲਿਖਵਾਈ ਉਹਦੇ ਪਿਛਲੇ ਜਨਮ ਦਾ ਉਹਨਾਂ ਦਾ ਤਪਸਥਾਨ ਹਿਮਕੁੰਡ ਹੈ ਉਹਦੀ ਜਾਣਕਾਰੀ ਇਸ ਦੇ ਵਿੱਚੋਂ ਹੀ ਸਾਨੂੰ ਪ੍ਰਾਪਤ ਹੋਈ ਹੈ ਕਿਉਂਕਿ ਗੁਰੂ ਗੋਬਿੰਦ ਸਿੰਘ ਨੇ ਉਚਾਰਨ ਕੀਤਾ ਅਬ ਮੈਂ ਆਪਣੀ ਕਥਾ ਬਖਾਣੋ तप साधित जेहि विद मोहयानो हेमकुंट पर्वत है जहां सपत् श्रृंग सुभित है तहां सपत् श्रृंग तह नाम कहावा पण्डराज जय जो कमावा वे हम अधिकत पस्य साधी महाकाल काल का आराधि एविद कर तपस्या भयो धोते एक रूप होई गया ए उत्छे उच्चारण की थी एदे विच उना ने नाल फिर एते पिछले जन्म दा उना दा और दूसरा इधर उना दे माता पिता ਮਾਤਾ ਗੁਜਰੀ ਜੀ ਔਰ ਗੁਰੂ ਤੇਗ ਬਹਾਦਰ ਜੀ ਬਾਬਾ ਬਕਾਲਾ ਦੇ ਵਿੱਚ ਭਗਤੀ ਕਰ ਰਹੇ ਸੀ 26 ਸਾਲ ਉਹਨਾਂ ਨੇ ਭਗਤੀ ਕੀਤੀ ਉਹਨਾਂ ਦੀ ਭਗਤੀ ਤੋਂ ਖੁਸ਼ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਵਾਹਿਗੁਰੂ ਨੇ ਉਹਨਾਂ ਦੇ ਘਰ ਜਨਮ ਲੈਣ ਵਾਸਤੇ ਭੇਜਿਆ ਉਹ ਆਪ ਕੋ ਚਾਲ ਕੀਤਾ ਹੈ ਬੇਤਨਾਟਕ ਵਿੱਚ ਤਾਂ ਆਤਮਾਤਮੁਰ ਅਲਖ ਆਰਾਧਾ ਬੋਬਿਧ ਯੋਗ ਸਾਧਨਾ ਸਾਧਾ ਤਿੰਜੋ ਕਰੀਏ ਲਖ ਦੀ ਸੇਵਾ ਤਾਂਤੇ ਬੇਪਰ ਸੰਗੁਰ ਦੇਵਾ ਜੋ ਉਹਨਾਂ ਨੇ ਭਗਤੀ ਕੀਤੀ ਉਹਨਾਂ ਦੀ ਪਤਨੀ ਤੋਂ ਖੁਸ਼ ਹੋ ਕੇ ਵਾਹਿਗੁਰੂ ਨੇ ਮੈਨੂੰ ਹੁਕਮ ਕੀਤਾ ਉਹਨਾਂ ਦੇ ਘਰ ਜਨਮ ਲੈਣ ਵਾਸਤੇ ਹਾਲਾਂ ਮੇਰੀ ਇੱਛਾ ਨਹੀਂ ਸੀ ਸੰਸਾਰ ਵਿੱਚ ਆਨ ਦੀ ਜਿਤਨਾ ਭਇਓ ਹਮਰੋ ਆਵਨ ਕਹਿ ਚੁਬੀ ਰਹੀ ਸੁਰਤ ਪ੍ਰਭੂ ਚਰਨਨ ਮੈਂ ਜਿਉਂ ਤਿਉਂ ਪ੍ਰਭ ਹਮਕੋ ਸਮਝਾਇਓ ਇਮ ਕਹਿ ਕੇ ਇਹ ਲੋਕ ਪਿਠਾਇਓ ਗੁਰਗੋਬੀ ਸਿੰਘ ਕਹਿੰਦੇ ਮੈਨੂੰ ਅਕਾਲ ਪੁਰਖ ਨੇ ਇਸ ਤਰ੍ਹਾਂ ਕਹਿ ਕੇ ਸੰਸਾਰ ਵਿੱਚ ਭੇਜਿਆ ਕਿ ਮੈਂ ਤੈਨੂੰ ਆਪਣਾ ਪੁੱਤਰ ਬਣਾ ਕੇ ਭੇਜ ਰਿਹਾ ਤੇ ਤੂੰ ਜਾ ਕੇ ਪੰਥ ਦੀ ਸਹਾਦਨਾ ਵੀ ਕਰਨੀ ਹੈ ਔਰ ਲੋਕਾਂ ਨੂੰ ਸਹੀ ਰਸਤਾ ਵੀ ਦਿਖਾਣਾ ਹੈ ਮੈਂ ਆਪਣਾ ਸੁਤ ਤੋਹੀ ਨਿਵਾਜਾ ਪੰਥ ਪ੍ਰਚਾਰ ਕਰਵੇ ਕੋ ਸਾਜਾ ਜਹਾਂ ਤਹਾਂ ਤੇ ਧਰਮ ਚਲਾਏ ਬੁਧ ਕਰਨ ਤੇ ਲੋਕ ਹਟਾਏ ਇਹ ਸਾਰਾ ਇਸ ਦੇ ਵਿੱਚ ਹੈ ਪਿਤਰਨਾਟਕ ਦੇੰਦ ਉਸ ਤੋਂ ਬਾਅਦ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤਨ ਪ੍ਰਭ ਜਬ ਆਇਸ ਮੋਹੇ ਦਿਆ ਤਬ ਹਮ ਜਨਮ ਕਲੂ ਮਿਲੇ ਮੈਨੂੰ ਹੁਕਮ ਕੀਤਾ ਤਾ ਫਿਰ ਮੈਂ ਜਨਮ ਲਿਆ ਔਰ ਜਿਸ ਵੇਲੇ ਮੇਰਾ ਜਨਮ ਹੋਇਆ ਉਸ ਵੇਲੇ ਮੇਰੇ ਮਾਤਾ ਪਿਤਾ ਉਰਵਦੀ ਯਾਤਰਾ ਤੇ ਗਏ ਹੋਏ ਸੀ ਪਟਨਾ ਸਾਹਿਬ ਵਿੱਚ ਸੀ ਕੇ ਸਹੀ ਪ੍ਰਕਾਸ਼ ਹਮਾਰਾ ਭੈਓ ਪਟਨਾ ਸ਼ਹਿਰ ਵਿਖੇ ਪਲਿਆ ਉੱਥੇ ਮੇਰਾ ਜਨਮ ਹੋਇਆ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਜੀਵਨ ਵਿੱਚ ਘਟਨਾਵਾਂ ਹੋਈਆਂ ਸਾਰੀਆਂ ਬਚਿੱਤਰ ਨਾਟਕ ਦੇ ਉਤਨਾ ਨੇ ਦਰਜ ਕੀਤੀ ਹੈ ਉਹਨਾਂ ਦੇ ਲੜਾਈਆਂ ਹੋਈਆਂ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੋਈ ਹੋਰ ਜੋ ਵੀ ਹੈ ਉਹਦੀ ਸਾਰੀ ਜਾਣਕਾਰੀ ਸੰਨ ਦੇ ਵਿੱਚੋਂ ਪ੍ਰਾਪਤ ਹੁੰਦੀ ਪੁਸਤਕਾਂਵਾਂ ਨਦੀਆਂ ਬਾਣੀਆਂ ਹੈ ਅਕਾਲ ਬਚਿੱਤਰ ਨਾਟਕ ਤੋਂ ਬਾਅਦ ਗਿਆਨ ਪ੍ਰਵੋਦ ਨਾਮ ਮਾਲਾ ਸ਼ਸਤਰ ਮਾਲਾ स्त्री चरित्र चौबीस अवतार चौबीस अवतारा के जो पिछले अवतार हुए हैं राम अवतार कृष्ण अवतार बुद्ध अवतार दत्तात्रेय अवतार इस तरह जेडे अवतार हो चुके हैं उन्होंने जानकारी है और एक अवतार अगे होने वाला है कलकी अवतार जो संबल संभल संभल होगा भल भाग भया हर संबल के हर हरिमंदर आवेंगे जो यूपी के अंदर है वह होने वाला है उसकी जानकारी पूरी है ਉਹਦੇ ਨਕਲੀ ਗੁਰੂਆਂ ਦੇ ਸਾਰੇ ਕਾਰਨਾਮੇ ਦਰਜ ਕੀਤੇ ਹੋਏ ਆ। ਕਲ ਕੀ ਉਤਾਰ ਦੇ ਅੰਦਰ ਜੋ ਨਕਲੀ ਗੁਰੂ ਕਰ ਰਹੇ ਹੁਣ ਵੀ ਜੋ ਆਪਾਂ ਸੁਣਦੇ ਆ ਉਹ ਸਾਰਾ ਇਸ ਦੇ ਵਿੱਚ ਪਹਿਲੇ ਤੋਂ ਹੀ ਦਰਜ ਹੈ। ਔਰ ਅੱਗੇ ਵੀ ਕੀ ਕਰਨ ਵਾਲੇ ਉਹਨਾਂ ਦਾ ਪਾਪਾਂ ਦਾ ਘਾੜਾ ਪਰਨ ਵਾਲੇ ਹੈ। ਫਿਰ ਉਸ ਤੋਂ ਬਾਅਦ ਜੋ ਕਲ ਕੀ ਉਤਾਰ ਆ ਕੇ ਪਾਪੀਆਂ ਨੂੰ ਸੋਧ ਕੇ ਫਿਰ ਸਤਜੁਗ ਸ਼ੁਰੂ ਹੋ ਜਾਏਗਾ। ਸਤਜੁਗ ਆਇਓ, ਮਨ ਸੁਖ ਪਾਇਓ ਇਸ ਦੇ ਵਿੱਚ ਦਰਜ ਹੈ ਸਾਰਾ ਕਲ ਕੀ ਉਤਾਰ ਦੇ ਅੰਦਰ। ਉਸ ਤੋਂ ਬਾਅਦ ਸੇਰ ਗੁਰੂ ਗੋਬਿੰਦ ਸਿੰਘ ਜੀ ਪੌਟਾ ਸਾਹਿਬ ਤੋਂ ਫਿਰ ਨੰਦਪੁਰ ਸਾਹਾ ਐ ਚਮਕੌਰ ਸਾਹਿਬ ਲਖੀ ਡੇਂਗਲ ਮਾਛੀਵਾੜਾ ਮੁਖਤਰ ਹੋ ਕੇ ਫਿਰ ਆਏ ਦੀਨਾਗੜ੍ਹ ਉੱਥੇ ਫਿਰ ਉਹਨਾਂ ਨੇ ਜਫਰਨਾਮਾ ਆਪ ਆਪਣੇ ਹੱਥਾਂ ਦੇ ਨਾਲ ਲਿਖਿਆ ਇਹ ਸਾਰਾ ਗ੍ਰੰਥ ਉਹਨਾਂ ਦੇ ਲਿਖਾਰੀਆਂ ਨੇ ਲਿਖਿਆ ਲੇਕਿਨ ਜਫਰਨਾਮਾ ਉਹਨਾਂ ਨੇ ਆਪ ਫਾਰਸੀ ਦੇ ਵਿੱਚ ਆਪ ਲਿਖਿਆ ਵਾਹ ਇਹ ਲਿਖਿਆ ਹਾਂ ਹਾਂ ਆ ਗਿਆ ਵਾਲੇ 44 ਪੇਜ ਦਾ ਜਫਰਨਾਮਾ ਹੈ ਤੇ ਉਹਨਾਂ ਦੇ ਹੱਥ ਦਾ ਲਿਖਿਆ ਦੀਆਂ ਦੋ ਕਾਪੀਆਂ ਤਿਆਰ ਕਰਵਾਈਆਂ ਸੀ ਉਹਨਾਂ ਨੇ ਇੱਕ ਔਰੰਗਜ਼ੇਬ ਨੂੰ ਭੇਜ ਦਿੱਤੀ ਔਰ ਇੱਕ ਇਸ ਗ੍ਰੰਥ ਤੇ ਉਸੇ ਤਰ੍ਹਾਂ ਹੀ ਦਰਜ ਕੀਤੀ ਗਈ ਹੈ ਕਿਉਂਕਿ ਔਰੰਗਜ਼ੇਬ ਨੂੰ ਇਹ ਸਮਝਾਇਆ ਹੈ ਇਸਲਾਮ ਧਰਮ ਦੇ ਵਿੱਚ ਕੀ ਹੁੰਦਾ ਤੇ ਤੁਸੀਂ ਕੀ ਕਰ ਰਹੇ ਹੋ ਔਰ ਫਿਰ ਨਾਲ ਬੱਚਿਆਂ ਨੂੰ ਤੁਹਾਡੇ ਲੋਕਾਂ ਨੇ ਸ਼ਹੀਦ ਕੀਤਾ ਇਹ ਖਾਸ ਗੱਲ ਹੈ ਲੋਕਾਂ ਨੂੰ ਹਲੇ ਇਸ ਦਾ ਪਤਾ ਨਹੀਂ ਹੈ ਕਿ ਛੋਟੇ ਸਾਹਿਬ ਜਦਾਂ ਨੂੰ ਜੋ ਸ਼ਹੀਦ ਕੀਤਾ ਗਿਆ ਉਸ ਦੀ ਜਾਣਕਾਰੀ ਔਰੰਗਜ਼ੇਬ ਨੂੰ ਨਹੀਂ ਸੀ ਕਿਉਂਕਿ ਵਜ਼ੀਰ ਖਾਨ ਨੇ ਉਧਰ ਉਧਰ ਕਰਕੇ ਔਰੰਗਜ਼ੇਬ ਦੂਰ ਸੀਸ ਕਰਕੇ ਪਤਾ ਨਹੀਂ ਲਗਾਏ ਤੇ ਪੜਨ ਤੋਂ ਬਾਅਦ ਔਰੰਗਜ਼ੇਬ ਨੂੰ ਪਤਾ ਲੱਗਿਆ ਕਿ ਸਾਡੇ ਲੋਕਾਂ ਨੇ ਬਹੁਤ ਵੱਡੀ ਗਲਤੀ ਕੀਤੀ ਹੈ ਜੋ ਬੱਚਿਆਂ ਨੂੰ ਸ਼ਹੀਦ ਕੀਤਾ ਬਹੁਤ ਪਛਤਾਇਆ ਔਰੰਗਜ਼ੇਬ ਨੂੰ ਪੜ ਕੇ ਛੋਟੇ ਸਾਹਿਬ ਜਦਾਂ ਦੇ ਬਾਰੇ ਵਿੱਚ ਫਿਰ ਉਸ ਤੋਂ ਬਾਅਦ ਉਹ ਪਛਤਾਤਾ ਔਰੰਗਜ਼ੇਬ ਦੁਨੀਆ ਤੋਂ ਚਲਾ ਗਿਆ ਉਸ ਤੋਂ ਬਾਅਦ ਫਿਰ ਭਾਈ ਦਾਸ ਸਿੰਘ ਧਰਮਸਿੰਘ ਜੀ ਵਾਪਸ ਗਏ ਉਹਨਾਂ ਦੇ ਜਾਣ ਤੋਂ ਬਾਅਦ ਫਿਰ ਗੁਰੂ ਗੋਬਿੰਦ ਸਿੰਘ ਜੀ ਦਮਦਮਾ ਸਾਹਿਬ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਸਰੂਪ ਜਿਹੜੇ ਆਪ ਉਹਨਾਂ ਲਈ ਖੁਆਏ ਭਾਈ ਮਨੀ ਸਿੰਘ ਕੋਲ ਉਹ ਸਰੂਪ ਨਾਲ ਲੈ ਕੇ ਸੰਤਾਂ ਨੂੰ ਨਾਲ ਲੈ ਕੇ ਫਿਰ ਹਜ਼ੂਰ ਸਾਹਿਬ ਵਿਚ ਆ ਕੇ ਉਹਨਾਂ ਨੇ ਦੇਹ ਤਾੜੀ ਗੁਰੂ ਦੀ ਪਰੰਪਰਾ ਨੂੰ ਖਤਮ ਕਰਕੇ ਗੁਰੂ ਗ੍ਰੰਥ ਸਾਹਿਬ ਨੂੰ ਗੱਦੀ ਦਿੱਤੀ ਔਰ ਸਾਨੂੰ ਹੁਕਮ ਕੀਤਾ ਸਭ ਸਿੱਖਣ ਤੋਂ ਹੁਕਮ ਹੈ ਗੁਰੂ ਨਾਨਕ ਦਾ ਉਹਦਾ ਕਾਰਨ ਵੀ ਸੀ ਕਿ ਉਹਨਾਂ ਨੂੰ ਪਤਾ ਸੀ ਅੱਗੇ ਦੇਹ ਤਾੜੀ ਗੁਰੂ ਜੋ ਹੈ ਇਸ ਚੀਜ਼ ਨੂੰ ਸੰਭਾਲ ਨਹੀਂ ਸਕਣਗੇ ਇਸ ਕਰਕੇ ਉਹ ਜੋਤ ਜੋ ਗੁਰੂ ਨਾਨਕ ਵੱਲੋਂ ਆਈ ਹੋਈ ਸੀ ਉਹ ਜੋਤ ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਨੇ ਸਥਾਪਿਤ ਕਰ ਦਿੱਤੀ। ਔਰ ਉਸ ਤੋਂ ਬਾਅਦ ਉਹਨਾਂ ਦੇ ਸਾਹਮਣੇ ਇੱਕ ਐਸੀ ਘਟਨਾ ਹੋਈ ਸੀ ਕਿ ਜਿਸ ਵੇਲੇ ਗੁਰੂ ਹਰਿਕ੍ਰਿਸ਼ਨ ਜੀ ਅੱਠਵੇਂ ਪਾਤਸ਼ਾਹ ਜੋਤੀ ਜੋਤ ਸਮਾਰੇ ਸੀ ਤਾਂ ਉਹਨਾਂ ਤੋਂ ਸੰਗਤਾਂ ਨੇ ਪੁੱਛਿਆ ਵੀ ਅਸੀਂ ਹੁਣ ਕਿੱਥੇ ਜਾਈਏ? ਤਾਂ ਹੁਕਮ ਆਇਆ ਬਾਬਾ ਬਕਾਲੇ। ਬਾਬਾ ਬਕਾਲੇ ਜਿਸਲੇ ਸੰਗਤਾਂ ਆਈਆਂ ਉੱਥੇ ਨਕਲੀ ਗੁਰਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਸੀ। 22 ਗੁਰੂ ਬਣ ਕੇ ਬੈਠੇ ਹੋਏ ਸੀ ਉੱਥੇ। ਫਿਰ ਮੱਖਣ ਸ਼ਾਹ ਗਵਾਨੇ ਨੇ ਜਦੋਂ ਆਕੇ ਅਗੁਰੂ ਤੇਗ ਬਹਾਦਰ ਜੀ ਨੂੰ ਪ੍ਰਗਟ ਕੀਤਾ ਫਿਰ ਉਹ ਸਾਰੇ ਨਕਲੀ ਗੁਰੂ ਦੌੜ ਗਏ ਉਸ ਤੋਂ ਬਾਅਦ ਇਸ ਕਰਕੇ ਗੁਰਗੋਇੰਦ ਸਿੰਘ ਜੀ ਨੇ ਫਿਰ ਦੇਤਾਰੀ ਗੁਰੂ ਦੀ ਪਰੰਪਰਾ ਨੂੰ ਖਤਮ ਕੀਤਾ ਆਪ ਗੁਰਗਰੰਦ ਸਾਹਿਬ ਜੀ